ਬਾਦਲ ਦਲੀਆ ਸੀ ਉੱਥੇ ਦਾ ਜ਼ਿਲ੍ਹਾ ਜਥੇਦਾਰ ਸੁਖਬੀਰ ਬਾਦਲ ਤੱਕ ਵੀ ਆਪਣੀ ਗੱਲ ਪਹੁੰਚਾਤੀ ਵੀ ਇਹ ਬੰਦਾ ਗਲਤ ਹੈ, ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਮੇਰੇ ਕੋਲ ਜ਼ਮੀਨ ਦਾ ਇੱਕ ਵਿਸਵਾ ਵੀ ਨਹੀਂ ਛੱਡਿਆ, ਉਹ ਬੰਦਿਆਂ ਨੇ ਮੈਂ ਬਰਬਾਦ ਕਰਕੇ ਧਰਤੀ। ਤੇ ਬਾਈ ਜੀ, ਗਲ ਫਰਾਹਾ ਮੈਂ ਲੈ ਲਿਆ, ਨਹਿਰ 'ਚ ਛਾਲ ਮੈਂ ਮਾਰ ਲਈ, ਜ਼ਹਿਰ ਮੈਂ ਖਾ ਲਈ, ਤਿੰਨੇ ਵਾਰ ਮੈਂ ਬਚ ਗਈ। ਅਕਾਲੀ ਦਲ ਬਾਦਲ ਦੇ ਵੇਲੇ ਦੀਆਂ ਗੱਲਾਂ ਨੇ।
ਹੂੰ
ਕਹਿੰਦੇ ਸੀ ਵੀ ਪੰਜ ਵਜੇ ਤੋਂ ਬਾਅਦ ਔਰਤ ਉਹਦੇ ਵਿੱਚ ਨਹੀਂ ਰਹੂਗੀ। ਸਾਢੇ ਸੱਤ ਵਜੇ ਮੇਰੀ ਜ਼ਮਾਨਤ ਹੁੰਦੀ ਆ ਉੱਥੇ। ਡੰਡਾ ਲੈ ਕੇ ਤਹਿਸੀਲਦਾਰ ਭਜਾਇਆ, ਕਾਨੂੰਗੋ ਭਜਾਇਆ, ਉੱਥੋਂ ਪਟਵਾਰੀ ਭਜਾਇਆ। ਮਤਲਬ ਫਿਰ ਮੈਨੂੰ ਬੰਦਿਆਂ ਵਾਂਗੂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਪਈਆਂ। ਇਹ 'ਚ ਮੈਨੂੰ ਕੋਈ ਸ਼ਰਮ ਨਹੀਂ ਦੱਸਣ ਲੱਗੀ ਨੂੰ। ਰੂਪ ਇਹ ਜਨਾਨੀਆਂ ਦੇ ਰੱਖਿਆ, ਦਿਲ ਤਾਂ ਮਰਦਾਂ ਤੋਂ ਵੀ ਉੱਤੇ ਆ। ਜਿਹੜੇ ਆਮ ਆਪਣੇ ਨੇ ਵੀ ਹਾਂ ਕਦੇ ਪੰਥ ਦੇ ਹੋ ਗਏ, ਕਦੇ ਗੱਦਾਰ ਬਣ ਗਏ, ਉਹਨਾਂ ਵਰਗੀ ਨਹੀਂ ਹੈਗੀ ਮੈਂ। ਮੇਰੇ ਘਰ ਗਲਤ ਬੰਦੇ ਵਾੜਨੇ ਵੀ ਇਹਦੇ ਨਾਲ ਛੇੜਖਾਨੀ ਕਰੋ ਜਾ ਕੇ, ਫਿਰ ਮੈਨੂੰ ਕੁੱਟਣੇ ਪੈਣੇ। ਉਹ ਬਹੁਤ ਕੁੱਟੇ ਨੇ, ਸਿਰ ਪਾੜਤਾ ਕਿਸੇ ਦੀ, ਬਾਂਹ ਤੋੜਤੀ, ਬਹੁਤ ਕੁਛ ਕੀਤਾ ਮੈਂ ਉਹਦੀ ਜ਼ਿੰਦਗੀ ਦੇ ਵਿੱਚ। ਐਸ ਐਚ ਓ ਮੇਰੇ ਮੂਹਰੇ ਹੱਥ ਜੋੜ ਗਿਆ, ਬੀਬੀ ਤੈਨੂੰ ਮੈਂ ਜਾਣਦਾ ਪਰ ਮੈਂ ਮਜਬੂਰ ਆ। ਦੇਖੋ ਜੀ, ਮੇਰਾ ਵਿਆਹ ਹੁੰਦਾ ਦੋ ਦਸੰਬਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਵਿਆਹ ਹੁੰਦਾ ਮੇਰਾ ਚਨਾਰਥਲ ਖੁਰਦ ਪਿੰਡ ਹਨਾ।
ਜੀ। ਜੀ।
ਉੱਥੇ ਦਾ ਜ਼ਿਲ੍ਹਾ ਜਥੇਦਾਰ ਬਾਦਲ ਦਲੀਆ ਸੀ, ਬਾਦਲ ਦਲੀਆ ਸੀ ਉੱਥੇ ਦਾ ਜ਼ਿਲ੍ਹਾ ਜਥੇਦਾਰ ਸਵਰਨ ਸਿੰਘ।
ਹੂੰ
ਉਹਨੇ ਮਤਲਬ ਕਿ ਮੇਰਾ ਘਰ ਵਾਲਾ ਵਿਆਹ ਤੋਂ ਸਾਲ ਪਹਿਲਾਂ ਹੀ ਲਿਆਂਦਾ ਸੀਗਾ। ਮੇਰਾ ਜਿਹੜਾ ਰਿਸ਼ਤਾ ਹੁੰਦਾ ਜੱਟ ਦਾ ਰਿਸ਼ਤਾ, ਜੱਟ ਆਪਦਾ ਜ਼ਮੀਨ ਦੇਖ ਕੇ ਰਿਸ਼ਤਾ ਕਰਦਾ। ਮੇਰਾ ਗਿਆਰਾਂ ਕਿੱਲਿਆਂ ਦੇ ਉੱਤੇ ਰਿਸ਼ਤਾ ਕੀਤਾ ਗਿਆ। ਜਦੋਂ ਦੇਖਿਆ ਉਹਦੇ ਨਾਂ ਕੁਛ ਵੀ ਨਾ। ਫੇਰ ਕਾਗਜ਼ ਫਰੋਲੇ, ਆਖਿਆ ਅਡਾਪਟ ਨਹੀਂ ਕੀਤਾ ਹੋਇਆ।
ਨਹੀਂ, ਜਿਹੜੇ ਤੁਹਾਡੇ ਪਤੀ ਸੀ ਉਹ ਅਡਾਪਟ ਕੀਤੇ ਸੀ ਉਹਨਾਂ ਨੇ?
ਅਡਾਪਟ ਨਹੀਂ ਕੀਤੇ, ਉੱਦਾਂ ਲਿਆ ਕੇ ਰੱਖ ਲਏ, ਅਡਾਪਟ ਨਹੀਂ ਕੀਤੇ।
ਨਹੀਂ, ਮਤਲਬ ਕਿ ਉਹ ਉਹ ਵਰਬਲੀ ਤੌਰ ਤੇ ਅਡਾਪਟ ਸੀਗੇ?
ਫਿਰ ਫਿਰ ਹਾਂਜੀ, ਇਹਦਾ ਮਤਲਬ ਜਿਹੜਾ ਸਵਰਨ ਸਿੰਘ ਸੀ ਨਾ, ਇਹਦੇ ਭਰਾ ਨੇ ਹੀ ਮੇਰਾ ਰਿਸ਼ਤਾ ਕਰਾਇਆ।
ਹੂੰ
ਇਹਨਾਂ ਦੋਹਾਂ ਭਾਈਆਂ ਭਾਈਆਂ ਦੀ ਜੰਗ ਚੱਲਦੀ ਸੀਗੀ ਆਪਸ ਵਿੱਚ ਜ਼ਮੀਨ ਦੇ ਮਾਮਲੇ ਦੇ ਵਿੱਚ, ਦੋਹੇ ਇੱਕ ਦੂਜੇ ਨੂੰ ਦੇਖ ਨਹੀਂ ਸੀ ਜਰਦੇ ਹੈਗੇ ਹਨਾ। ਉਹਨੇ ਆਪਦੇ ਭਾਈ ਦੀ ਸਾਰਾ ਗੁੱਸਾ ਉਸ ਸਵਰਨ ਸਿੰਘ ਨੇ ਮੇਰੇ ਤੇ ਕੱਢਿਆ। ਮੇਰੇ ਕੋਲ ਜ਼ਮੀਨ ਦਾ ਇੱਕ ਵਿਸਵਾ ਵੀ ਨਹੀਂ ਛੱਡਿਆ। ਮੇਰਾ ਘਰ ਵਾਲਾ ਅਨਪੜ੍ਹ ਸੀਗਾ, ਕਦੇ ਕਿਤੇ ਸਾਈਨ ਕਰਵਾ ਲਏ, ਕਦੇ ਕਿਤੇ ਸਾਈਨ ਕਰਵਾ ਲਏ। ਜੇ ਮੈਂ ਤਕਸੀਮ ਦਾ ਕੋਈ ਦਾਅਵਾ ਪਾਤਾ ਉੱਥੇ ਜਾ ਕੇ, ਜੇ ਕੋਈ ਮੈਂ ਦੂਜਾ ਦਾਅਵਾ ਪਾਤਾ, ਡੀਸੀ ਤੱਕ, ਕਮਿਸ਼ਨਰ ਤੱਕ ਉਹਨਾਂ ਨੇ ਬੰਦਿਆਂ ਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ। ਉਹ ਬੰਦਿਆਂ ਨੇ ਮੈਂ ਬਰਬਾਦ ਕਰਕੇ ਧਰਤੀ। ਉਹ ਤੋਂ ਬਾਅਦ ਚ ਇੰਨਾ ਹੀ ਨਹੀਂ, ਫਿਰ ਉਹਨਾਂ ਨੇ ਕੀ ਕੀਤਾ ਮੇਰੇ ਨਾਲ, ਮੇਰੇ ਘਰ ਵਾਲੇ ਦੀ ਤੀਏ ਦਿਨ ਸੱਤ ਇਕਵੰਜਾ ਕਰਾ ਦੇਣੀ, ਮੇਰੇ ਨਾਲ ਤੀ ਮੇਰੇ ਤੇ ਤੀਏ ਦਿਨ ਸੱਤ ਇਕਵੰਜਾ ਕਰਾ ਦੇਣੀ, ਮੇਰੇ ਘਰ ਗਲਤ ਬੰਦੇ ਵਾੜਨੇ ਵੀ ਇਹਦੇ ਨਾਲ ਛੇੜਖਾਨੀ ਕਰੋ ਜਾ ਕੇ।
ਹੂੰ
ਫਿਰ ਮੈਨੂੰ ਕੁੱਟਣੇ ਪੈਣੇ, ਉਹ ਬਹੁਤ ਕੁੱਟੇ ਨੇ। ਫਿਰ ਉੱਪਰੋਂ ਕਹਿਣਾ ਮਤਲਬ ਵੀ ਪਰਚਾ ਕਰਾਉਂਦੇ ਆ ਇਹਦੇ ਤੇ, ਵੀ ਇਹਨਾਂ ਦੇ ਨਾਲ ਇੱਕ ਭਾਜਪਾ ਦਾ ਸੀਗਾ ਹਰਿੰਦਰ ਸਿੰਘ ਤਖਾਣ ਮਾਜਰਾ, ਠੀਕ ਹੈ, ਭਾਜਪਾ ਦਾ ਵੀ, ਕਿਉਂਕਿ ਪੈਰਲਲ ਚੱਲਦੀ ਆ ਨਾ, ਇਹ ਦੋਨੋਂ ਜਣੇ ਇਕੱਠੇ ਨੇ, ਇੱਕ ਮਿੱਕ ਨੇ ਇਹ। ਹਾਂ, ਫਿਰ ਇਹਨਾਂ ਦੋਹਾਂ ਬੰਦਿਆਂ ਨੇ ਪਹਿਲਾਂ ਬੰਦੇ ਅੰਦਰ ਬਾੜਨੇ, ਫਿਰ ਮੈਂ ਉਹਨਾਂ ਨੂੰ ਕੁੱਟਣਾ, ਕੁੱਟ ਕੇ ਸੱਟ ਸੁੱਟ ਮਾਰਨੀ, ਬਥੇਰੇ ਮਾਰੀਆਂ ਨੇ ਜੀ, ਕਿਸੇ ਦਾ ਸਿਰ ਪਾੜਤਾ, ਕਿਸੇ ਦੀ ਬਾਂਹ ਤੋੜਤੀ, ਬਹੁਤ ਕੁਛ ਕੀਤਾ ਮੈਂ ਉਹਦੀ ਜ਼ਿੰਦਗੀ ਦੇ ਵਿੱਚ। ਜਿਹੜਾ ਕੋਈ ਘਰੇ ਤੁਹਾਡੇ ਆਊਗਾ ਜੀ ਬਖਸ਼ੂਗਾ ਥੋੜ੍ਹਾ ਜਨਾਨੀ ਹੈ ਕਿ ਨਹੀਂ? ਰੱਬ ਨੇ ਮੈਨੂੰ ਜਿਹੜਾ ਇਹ ਰੂਪ ਹੈ, ਰੂਪ ਹੈ ਜਨਾਨੀਆਂ ਦੇ ਰੱਖਿਆ, ਦਿਲ ਤਾਂ ਮਰਦਾਂ ਤੋਂ ਵੀ ਉੱਤੇ ਆ। ਜਿਹੜੇ ਆਮ ਆਪਣੇ ਬੜੇ ਬਣੇ ਖੜੇ ਨੇ ਵੀ ਹਾਂ ਕਦੇ ਪੰਥ ਦੇ ਹੋ ਗਏ, ਕਦੇ ਗੱਦਾਰ ਬਣ ਗਏ, ਉਹਨਾਂ ਵਰਗੀ ਨਹੀਂ ਹੈਗੀ ਮੈਂ।
ਹੂੰ
ਮੇਰਾ ਮਤਲਬ ਜਿਹੜਾ ਸੁਭਾਅ ਏ, ਮੇਰਾ ਤਾਂ ਸੁਭਾਅ ਚੜ੍ਹਦੀ ਕਲਾ ਵਾਲਾ। ਮੇਰੇ ਜਿਹੜੇ ਨਾਨਕੇ ਨੇ ਉੱਥੇ ਸਾਡੇ ਨੌਵੇਂ ਪਾਤਸ਼ਾਹ ਹੀ ਆਏ ਨੇ, ਜਿਹੜਾ ਬਗਾਨੇ ਧਰਮ ਪਿੱਛੇ ਮਤਲਬ ਜਾਨ ਦਿੱਤੀ ਹੈ, ਉੱਥੇ ਗੁਰਗੱਦੀ ਦਾ ਗੁਰਦੁਆਰਾ। ਸਾਡੇ ਮੇਰੇ ਪੇਕੇ ਪਿੰਡ ਸੌਂਟੀ ਨੇ, ਉੱਥੇ ਛੇਵੇਂ ਪਾਤਸ਼ਾਹੀ ਗੁਰਦੁਆਰੇ ਆਏ ਨੇ।
ਹੂੰ
ਕਿਉਂਕਿ ਜਿਹੜੇ ਮੇਰੀ ਬਚਪਨ ਦੀ ਗੁੜਤੀ ਹੈ ਮੈਨੂੰ ਉਹ ਗੁਰੂਆਂ ਚੋਂ ਮਿਲੀ ਹੋਈ ਆ, ਉਸ ਕਰਕੇ ਨਾ ਜ਼ੁਲਮ ਕਰਨਾ ਨਾ ਸਹਿਣਾ।
ਹੂੰ
ਇਹਨੇ ਮਤਲਬ ਜ਼ਿਲ੍ਹਾ ਜਥੇਦਾਰ ਨੇ, ਮੈਂ ਸੁਖਬੀਰ ਬਾਦਲ ਤੱਕ ਵੀ ਆਪਣੀ ਗੱਲ ਪਹੁੰਚਾਤੀ ਵੀ ਇਹ ਬੰਦਾ ਗਲਤ ਹੈ, ਇਹ ਬੰਦਾ ਗਲਤ ਹੈ, ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ।
ਅੱਛਾ।
ਇੱਕ ਬਾਦੀ ਖਰੀਦ ਰਹੀ ਹਾਂ ਮੈਂ, ਆਪਣੀ ਨਣਦ ਤੋਂ ਹੀ ਖਰੀਦ ਰਹੀ ਹਾਂ ਬਾਦੀ, ਉਹਦੇ ਵਿੱਚ ਗਵਾਂਢੀਆਂ ਨੇ ਵੀ ਖਰੀਦ ਲਈ ਹਿੱਸਾ ਸਾਡੇ ਚਾਚੇ ਦਾ। ਮੈਂ ਉਹਨਾਂ ਨੂੰ ਦੱਸ ਰਹੀ ਹਾਂ ਵੀ ਜਿਹੜੀ ਆਹ ਜਗ੍ਹਾ ਹੈ, ਆਹ ਜਗ੍ਹਾ ਇੰਨੀ ਬਣਦੀ ਹੈ ਭਾਈ, ਤੁਸੀਂ ਮੇਰਾ ਇੱਕ ਵਿਸਵਾ ਵੱਧ ਦੱਬ ਲਿਆ, ਹਨਾ। ਉਹ ਕਹਿੰਦੇ ਨਹੀਂ ਜੀ ਸਾਡੀ ਲੜਾਈ ਹੋ ਗਈ, ਨੈਚੁਰਲੀ ਵੀ ਲੜਾਈ ਹੋਣੀ ਆ। ਲੜਾਈ ਹੋਈ ਤਾਂ ਮੁੜ ਕੇ ਐਸ ਐਚ ਓ ਮੇਰੇ ਮੂਹਰੇ ਹੱਥ ਜੋੜ ਕੇ ਕਹਿੰਦਾ, ਕਿਸੇ ਕਿਸ ਪਹਿਲਾਂ ਮੈਨੂੰ ਫੋਨ ਕੀਤਾ, ਮੈਂ ਕੱਟ ਰਹੀ ਹਾਂ ਉਹਦਾ ਫੋਨ ਵੀ ਜਦ ਤੂੰ ਮੇਰੀ ਸੁਣਵਾਈ ਨਹੀਂ ਕਰਦਾ। ਡੰਡਾ ਲੈ ਕੇ ਤਹਿਸੀਲਦਾਰ ਭਜਾਇਆ, ਕਾਨੂੰਗੋ ਭਜਾਇਆ, ਉੱਥੋਂ ਪਟਵਾਰੀ ਭਜਾਇਆ ਪਿੰਡ ਤੋਂ ਸਿੱਧੀਆਂ।
ਪਿੰਡ ਤੋਂ।
ਮਤਲਬ ਫਿਰ ਮੈਨੂੰ ਬੰਦਿਆਂ ਵਾਂਗੂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਪਈਆਂ, ਇਹ 'ਚ ਮੈਨੂੰ ਕੋਈ ਸ਼ਰਮ ਨਹੀਂ ਦੱਸਣ ਲੱਗੀ ਇਹਨੂੰ, ਠੀਕ ਹੈ। ਉਹ ਤੋਂ ਭਜਾ ਕੇ ਉਹ ਉਸ ਤੋਂ ਬਾਅਦ ਐਸ ਐਚ ਓ ਦਾ ਫੋਨ ਆ ਰਿਹਾ, ਮੈਂ ਚੱਕ ਨਹੀਂ ਰਹੀ, ਬਾਰ-ਬਾਰ ਮੈਂ ਫੋਨ ਕੱਟਦੀ ਹਾਂ। ਥਾਣੇਦਾਰ ਮੈਨੂੰ ਗ੍ਰਿਫਤਾਰ ਕਰਨ ਨੂੰ ਖੜਾ ਮੇਰੀ ਜਗ੍ਹਾ ਦੇ ਵਿੱਚ ਹੀ, ਮੇਰੀ ਜਗ੍ਹਾ ਦੇ ਉੱਤੇ ਮਤਲਬ ਮੈਨੂੰ ਗ੍ਰਿਫਤਾਰ ਕੀਤਾ ਜਾਂਦਾ। ਜਗ੍ਹਾ ਵੀ ਮੇਰੀ ਹੈ, ਸਭ ਕੁਝ ਮੇਰੀ ਹੈ। ਜਦ ਮੈਂ ਥਾਣੇਦਾਰ ਦੇ ਜਾਂਦੀ ਹਾਂ, ਸਾਢੇ ਸੱਤ ਵਜੇ ਮੇਰੀ ਜ਼ਮਾਨਤ ਹੋ ਰਹੀ ਹੈ। ਹਾਲਾਂਕਿ ਕਿਹਾ ਸੀ ਉਦੋਂ ਪੰਜ ਵਜੇ ਤੋਂ ਬਾਅਦ ਔਰਤ, ਅਕਾਲੀ ਦਲ ਬਾਦਲ ਦੇ ਵੇਲੇ ਦੀਆਂ ਗੱਲਾਂ ਨੇ, ਕਹਿੰਦੇ ਸੀ ਵੀ ਪੰਜ ਵਜੇ ਤੋਂ ਬਾਅਦ ਔਰਤ ਉਹਦੇ ਵਿੱਚ ਨਹੀਂ ਰਹੂਗੀ।
ਹੂੰ
ਸਾਢੇ ਸੱਤ ਵਜੇ ਮੇਰੀ ਜ਼ਮਾਨਤ ਹੁੰਦੀ ਹੈ ਉੱਥੇ, ਹਨਾ।
ਹੂੰ
ਤੇ ਐਸ ਐਚ ਓ ਮੇਰੇ ਮੂਹਰੇ ਹੱਥ ਜੋੜ ਗਿਆ, ਬੀਬੀ ਤੈਨੂੰ ਮੈਂ ਜਾਣਦਾ ਪਰ ਮੈਂ ਮਜਬੂਰ ਹਾਂ, ਮੈਨੂੰ ਦਲਜੀਤ ਸਿੰਘ ਚੀਮਾ ਦਾ ਫੋਨ ਆਇਆ, ਮੈਂ ਕਦੋਂ ਚਾਹੂੰਗੀ ਇਹ ਜਿੱਤ ਜਾਣ, ਮੈਂ ਕਦੋਂ ਚਾਹੂੰਗੀ ਅਕਾਲੀ ਦਲ ਬਾਦਲ ਜਿੱਤ ਜਵੇ।
ਹੂੰ
ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਨੇ, ਮੈਂ ਤਾਂ ਤਕੜੀ ਸੀਗੀ, ਮੈਂ ਤਾਂ ਸਹਿ ਗਈ, ਕਿਉਂਕਿ ਮੈਨੂੰ ਗੁੜਤੀ ਜਿਹੜੀ ਮਤਲਬ ਸ਼ੁਰੂ ਤੋਂ ਇਹੋ ਜਿਹੀ ਮਿਲੀ ਹੋਈ ਸੀ, ਸ਼ੁਰੂ ਤੋਂ ਹੀ ਮੈਂ ਸੰਘਰਸ਼ੀ ਰਹੀ ਹਾਂ, ਆਪਣੇ ਕਾਲਜ ਦੇ ਵਿੱਚ ਵੀ ਮੈਂ ਪ੍ਰਧਾਨ ਰਹੀ ਹਾਂ, ਠੀਕ ਹੈ, ਪੜ੍ਹਦੇ ਸਮੇਂ ਨਾਭੇ ਪੜ੍ਹੀ ਹਾਂ ਮੈਂ।
ਹੂੰ
ਮੈਂ ਤਾਂ ਤਕੜੀ ਸੀ, ਮੈਂ ਝੱਲ ਗਈ, ਜਿਹੜੀਆਂ ਵਿਚਾਰੀਆਂ ਨਹੀਂ ਝੱਲ ਸਕਦੀਆਂ, ਈਵਨ ਕਿ ਦੋ ਤਿੰਨ ਵਾਰ ਇਹੋ ਜਿਹਾ ਹੋਇਆ ਇਹਨਾਂ ਨੇ, ਇਹੋ ਜਿਹਾ ਮਤਲਬ ਮੇਰੀ ਇੱਜ਼ਤ ਨਾਲ ਖੇਲਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਈ ਜੀ ਗਲ ਫਰਾਹਾ ਮੈਂ ਲੈ ਲਿਆ, ਨਹਿਰ 'ਚ ਛਾਲ ਮੈਂ ਮਾਰ ਲਈ, ਜ਼ਹਿਰ ਮੈਂ ਖਾ ਲਈ, ਤਿੰਨੇ ਵਾਰ ਮੈਂ ਬਚ ਗਈ।
ਹੂੰ ਹੂੰ ਹੂੰ
ਪਤਾ ਨਹੀਂ ਰੱਬ ਨੇ ਕਿਹੜਾ ਕੋਈ, ਸ਼ਾਇਦ ਹੋ ਸਕਦਾ ਕੋਈ ਪੰਥ ਦਾ ਕੰਮ ਲੈਣਾ ਹੋਵੇ, ਠੀਕ ਹੈ।
ਹੂੰ
ਇਹ ਕੁਛ ਤਾਂ ਬਾਦਲ ਦਲ ਨੇ ਮੇਰੇ ਨਾਲ ਕੀਤਾ, ਬਾਦਲ ਦਲ ਨੇ ਦਲਜੀਤ ਸਿੰਘ ਚੀਮਾ ਦਾ ਐਸ ਐਚ ਓ ਨੇ ਨਾਮ ਲਿਆ, ਠੀਕ ਹੈ, ਫਿਰ ਜਦੋਂ ਮੈਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਦਲਜੀਤ ਸਿੰਘ ਚੀਮਾ ਨੇ ਮੇਰਾ ਫੋਨ ਨਹੀਂ ਚੱਕਿਆ।
ਹੂੰ।
ਹੈਂ, ਕਹਿੰਦਾ ਜੋ ਇਹ ਕਹਿੰਦਾ ਸਹੀ ਕਹਿੰਦਾ। ਜਿਹੜਾ ਜਿਹੜੀ ਪਾਰਟੀ ਮੇਰੇ ਤੇ ਪਰਚਾ ਕਰਾ ਰਹੀ ਹੈ, ਉਹ ਪਾਰਟੀ ਫਿਰ ਕਿਸੇ ਹੋਰ ਕੋ ਕਹਿ ਰਹੀ ਹੈ। ਉਸ ਤੋਂ ਬਾਅਦ ਸਾਡੀ ਸੁਲ੍ਹਾ ਵੀ ਹੋ ਜਾਂਦੀ ਹੈ। ਫਿਰ ਉਹ ਕਹਿੰਦੇ ਵੀ ਤੇਰੇ ਤੇ ਪਰਚਾ ਕਰਾਉਣ ਦਾ ਸਾਢੇ ਤਿੰਨ ਲੱਖ ਰੁਪਈਆ ਦਲਜੀਤ ਚੀਮੇ ਨੇ ਲਿਆ। ਉਹ ਬੰਦੇ ਕਹਿ ਰਹੇ ਨੇ ਮੁੰਡਾ ਮਰ ਗਿਆ ਹੁਣ ਉਹ ਸ਼ਰਾਬ ਪੀ ਕੇ, ਉਹ ਗੁਰਦੇ ਦੋਹੇ ਖਰਾਬ ਹੋ ਗਏ, ਹਨਾ।
ਹੋ ਸਕਦਾ ਕਿ ਉਹਨਾਂ ਨੇ ਏਦਾਂ ਹੀ ਲੈਤਾ ਹੋਵੇ ਨਾ।
ਨਹੀਂ ਨਹੀਂ, ਐਦਾਂ ਨਹੀਂ ਨਾਮ ਲਿਆ ਹੈਗਾ।
ਹੂੰ।
ਜਿਹੜਾ ਇਹਨਾਂ ਨੇ ਉਹਦੇ ਨਾਲ ਹਿਸਾਬ ਕੀਤਾ, ਸਵਰਨ ਸਿੰਘ ਬਾਦਲ ਨੇ ਉਹਦੇ ਨਾਲ ਨੌ ਲੱਖ ਦਾ ਹਿਸਾਬ ਕੀਤਾ ਵੀ ਪਟਵਾਰੀ ਨੂੰ ਇੰਨੇ ਦਿੱਤੇ, ਤਹਿਸੀਲਦਾਰ ਨੂੰ ਇੰਨੇ ਦਿੱਤੇ, ਕਾਨੂੰਗੋ ਨੂੰ ਇੰਨੇ ਦਿੱਤੇ, ਇੰਨੇ ਆ ਬੰਦਿਆਂ ਨੂੰ ਦਿੱਤੇ, ਆਹ ਪਾਰਟੀ ਦੇ ਖਰਚ ਹੋਇਆ, ਆਹ ਚੀਮੇ ਤੋਂ ਮੈਂ ਕਹਾਇਆ, ਆਹ ਉਹਦਾ ਖਰਚ ਹੋਇਆ।
ਹੂੰ।
ਇਹੋ ਜਿਹਾ ਕੁਛ ਤਾਂ ਮਤਲਬ ਮੇਰੇ ਨਾਲ ਹੋਇਆ। ਫਿਰ ਉਹ ਮੇਰੇ ਨਾਲ ਆ ਕੇ ਸੁਲ੍ਹਾ ਕਰ ਗਏ, ਸਾਡਾ ਕੰਪਰੋਮਾਈਜ਼ ਹੋ ਗਿਆ ਅਦਾਲਤ ਦੇ ਵਿੱਚ ਜਾ ਕੇ।
ਹੂੰ।
ਜਦੋਂ ਸਾਡਾ ਅਦਾਲਤ ਦੇ ਵਿੱਚ ਕੰਪਰੋਮਾਈਜ਼ ਹੁੰਦਾ, ਫਿਰ ਉਹ ਕਹਿੰਦਾ ਮੁੰਡਾ ਮੇਰੇ ਨਾਲ ਹੱਥ ਜੋੜਦਾ, ਨਾਲੇ ਕਹਿੰਦਾ ਮਾਂ ਮੇਰੀਏ ਤੈਨੂੰ ਮੈਂ ਜਗ੍ਹਾ ਛੱਡੀ। ਸਾਡਾ ਬਹੁਤ ਪਿਆਰ ਸੀ, ਉਹਨੇ ਬੰਦੇ ਨੇ ਸਾਡਾ ਫਰਕ ਪਾਇਆ, ਬਹੁਤ ਪਿਆਰ ਸੀ ਸਾਡਾ, ਨਾਲੇ ਪੈਰੀ ਹੱਥ ਲਾਏ, ਨਾਲੇ ਮੇਰੀ ਜਗ੍ਹਾ ਛੱਡੀ, ਨਾਲੇ ਮੈਨੂੰ ਦੱਸਿਆ, ਕਹਿੰਦਾ ਤੇਰੇ ਨਾਲ ਲੜ ਕੇ ਮੈਂ ਨੌ ਲੱਖ ਚ ਆ ਗਿਆ। ਹੁਣ ਉਹ ਪਰਿਵਾਰ ਜਾਂ ਮੈਂ ਕਿੱਥੋਂ ਚਾਹੂੰਗੀ ਵੀ ਬਾਦਲ ਦਲ ਆ ਜਾਵੇ, ਜਿਨ੍ਹਾਂ ਨਾਲ ਸਾਡੇ ਨਾਲ ਇੰਨੀਆਂ ਵਧੀਕੀਆਂ ਕੀਤੀਆਂ ਨੇ, ਅਸੀਂ ਕਿੱਥੋਂ ਚਾਹਾਂਗੇ ਵੀ ਇਹ ਆ ਜਾਵੇ, ਹਨਾ।
ਹੂੰ। ਹੂੰ।
ਪਰ ਜੇ ਇਹਨਾਂ ਨੇ ਨੁਕਸਾਨ ਕੀਤਾ।
ਤੁਸੀਂ ਕਾਲਜ 'ਚ ਪ੍ਰਧਾਨ ਰਹੇ ਹੋ?
ਹਾਂਜੀ, ਮੈਂ ਕਾਲਜ 'ਚ ਆਪਣੇ 'ਚ ਪ੍ਰਧਾਨ ਰਹੀ ਹਾਂ, ਮੈਂ ਕੁੜੀਆਂ ਦੀ ਪ੍ਰਧਾਨ ਸੀ।
ਕਾਲਜ ਦੀ ਪ੍ਰਧਾਨ ਕਿ ਕੁੜੀਆਂ ਦੀ ਪ੍ਰਧਾਨ?
ਕੁੜੀ ਸਾਡੀ ਕਾਲਜ ਦੇ ਵਿੱਚ ਜਿਹੜੀ ਮਤਲਬ ਔਰਤਾਂ, ਮੁੰਡਿਆਂ ਦਾ ਅਲੱਗ ਪ੍ਰਧਾਨ ਸੀਗਾ, ਕੁੜੀਆਂ ਦਾ ਅਲੱਗ ਪ੍ਰਧਾਨ ਸੀ।
ਹੂੰ। ਇਹ ਕਿੰਨੇ ਸਮੇਂ ਦੀ ਗੱਲ ਹੈ ਜੀ?
ਇਹ ਹੈਗੇ ਜੀ ਬਾਨਵੇਂ ਤੋਂ ਚੁਰਾਨਵੇਂ।
ਅੱਛਾ, ਬਾਨਵੇਂ ਤੇ ਚੁਰਾਨਵੇਂ ਤੁਸੀਂ ਧੂਰੀ ਕਾਲਜ ਤੇ?
ਨਾ, ਨਾਭੇ ਕਾਲਜ ਰਿਪੁਦਮਨ 'ਚ, ਹਾਂ ਰਿਪੁਦਮਨ ਕਾਲਜ ਦੇ ਵਿੱਚ ਮੈਂ ਪੜ੍ਹੀ ਹਾਂ, art and craft teacher training ਕੀਤੀ ਹੈ ਮੈਂ ਉੱਥੇ, ਮਤਲਬ ਮੈਂ ਰਹੀ ਹਾਂ।
ਨਾਭੇ ਕਾਲਜ। ਅੱਛਾ। ਹੂੰ।
ਅਤੇ ਤੁਹਾਨੂੰ ਪਤਾ ਹੀ ਹੈ ਵੀ ਉਦੋਂ ਵੀ ਤੁਸੀਂ ਜਾਣਦੇ ਹੋਗੇ ਹੁਣ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਿਵੇਂ ਉਦੋਂ ਵੀ ਅਸੀਂ ਸੰਘਰਸ਼ੀ ਲੋਕਾਂ ਨੂੰ ਦੇਖਦੇ ਸੀਗੇ, ਉਹਨਾਂ ਦੀ ਜੀਵਨੀਆਂ ਪੜ੍ਹਦੇ ਹੁੰਦੇ ਸੀਗੇ, ਹਨਾ। ਮੈਂ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਮਤਲਬ ਦੇਖ ਰਹੀ ਸੀ ਇੱਕ, ਉੱਥੇ ਲਿਖਿਆ ਹੋਇਆ ਮਤਲਬ ਵੀ ਇਹਨਾਂ ਨੂੰ ਸੰਘਰਸ਼ ਦੇ ਵਿੱਚ ਕੌਣ ਲੈ ਕੇ ਆਇਆ।
ਹੂੰ।
ਉਹ ਵੀ ਇੱਕ ਛੋਟੇ ਜਿਹੇ ਕੇਸ ਦੇ ਵਿੱਚ ਅੰਦਰ ਜਾ ਰਹੇ ਨੇ ਕਿਸੇ 'ਚ, ਅੰਦਰ ਜਾ ਕੇ ਜਦੋਂ ਵਰਿਆਮ ਸਿੰਘ ਨਾਲ ਮਤਲਬ ਉਹਨਾਂ ਦਾ ਮੇਲ ਹੁੰਦਾ ਤਾਂ ਉੱਥੋਂ ਉਹ ਸੰਘਰਸ਼ ਦੇ ਵਿੱਚ ਆ ਜਾਂਦੇ ਨੇ। ਅੱਜ ਉਹਨਾਂ ਦਾ ਕਿੱਡਾ ਵੱਡਾ ਨਾਂ ਹੈ, ਹੈ ਕਿ ਨਹੀਂ?
ਹੂੰ।
ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿਤੇ ਕਾਸ਼ ਕੋਈ ਸਾਨੂੰ ਵੀ ਇਹੋ ਜਿਹਾ ਵਰਿਆਮ ਸਿੰਘ ਮਿਲ ਜਾਂਦਾ ਵੀ ਅਸੀਂ ਵੀ ਕਿਸੇ ਲੇਖੇ ਲੱਗ ਜਾਂਦੇ। ਜਿਹੜੀ ਆ ਮਤਲਬ ਧੱਕੇ ਨਹੀਂ ਦੇਖ ਹੁੰਦੇ ਪੰਜਾਬ ਨਾਲ, ਧੱਕੇ ਆਪਦੇ ਪੰਥ ਨਾਲ ਨਹੀਂ ਦੇਖ ਹੁੰਦੇ।
ਹੂੰ।
ਕਿਵੇਂ ਸਾਡੇ ਆ ਹੁਣ ਹੁਣ ਤਾਂ ਲੋਕਾਂ ਨੇ ਬਦਲਾਅ ਕੀਤਾ ਸੀਗਾ, ਇਹਨਾਂ ਨੇ ਜਮਾ ਬੇੜਾ ਗਰਕ ਕਰਤਾ। ਜਦੋਂ ਅੰਮ੍ਰਿਤਪਾਲ ਉਹ ਮਾਸੂਮ ਜਿਹਾ ਬੱਚਾ ਹਨਾ, ਇੱਕ ਪੰਥ ਦੀ ਲੱਗਿਆ ਗੱਲ ਕਰਨ, ਅੰਮ੍ਰਿਤ ਛਕਾਉਣ ਲੱਗਿਆ, ਲੋਕਾਂ ਨੇ ਦੁਬਾਰਾ ਸਿਰਾਂ ਤੇ ਪੱਗਾਂ ਆਉਣ ਲੱਗੀਆਂ ਨੇ, ਹਨਾ।
ਹੂੰ।
ਇਹ ਇਹ ਉਹਨਾਂ ਤੋਂ ਇਹ ਵੀ ਨਹੀਂ ਜਰਿਆ ਗਿਆ ਹੈਗਾ, ਉਹਨੂੰ ਚੱਕ ਕੇ ਅੰਦਰ ਕਰਤਾ।
ਹੂੰ।
ਫਿਰ ਤਾਂ ਮਤਲਬ ਇਹੀ ਸੋਚਿਆ ਸੋਚੀਦਾ ਸੀਗਾ ਵੀ ਪਰਮਾਤਮਾ ਜੇ ਉਹਨਾਂ ਸੰਘਰਸ਼ਾਂ ਦੇ ਵਿੱਚ ਹੀ ਲੈ ਜਾਂਦਾ ਤਾਂ ਜ਼ਿਆਦਾ ਵਧੀਆ ਸੀ।
ਫਿਰ ਤੁਹਾਡੀ ਜ਼ਮੀਨ ਦੇ ਵਿੱਚੋਂ ਕੁਝ ਨਹੀਂ ਬਚਿਆ?
ਜ਼ਮੀਨ 'ਚੋਂ ਕੁਛ ਨਹੀਂ ਜੀ ਮਿਲਿਆ। ਮੇਰਾ ਘਰ ਵਾਲਾ ਅਨਪੜ੍ਹ ਸੀਗਾ, ਉਹ ਤੋਂ ਜਾ ਕੇ ਮੇਰੇ ਸਹੁਰੇ ਨੇ ਤੇ ਮਤਲਬ ਇਹ ਵਿੱਚ ਸਾਡੇ ਫੈਸਲੇ ਦੇ ਵਿੱਚ ਇੱਕ ਇਹਨੇ ਹੋਰ ਬੰਦਾ ਪਾਇਆ ਪਿੰਡ ਦਾ, ਸਵਰਨ ਸਿੰਘ ਨੇ, ਜਥੇਦਾਰ ਨੇ, ਉੱਥੇ ਜਾ ਕੇ ਆੜ੍ਹਤੀ ਦੇ ਸਾਈਨ ਕਰਵਾਇਆ ਹੁੰਦਾ, ਉੱਥੇ ਉਹ ਬਿਆਨਾ ਕਰ ਜਾਂਦਾ ਸਾਡੇ ਮਤਲਬ ਜ਼ਮੀਨ ਦਾ।
ਆਹ ਗੱਲ ਕਹਾਣੀ ਮਤਲਬ ਸਾਡੇ ਨਾਲ ਹੁੰਦੀ ਹੈ। ਉਸ ਤੋਂ ਬਾਅਦ ਆ ਜਾਂਦੀ ਹੈ ਜ਼ਮੀਨ। ਦੇਖ ਲਓ, ਮੇਰੇ ਕੋਲ ਵਿਸਵਾ ਜ਼ਮੀਨ ਦਾ ਨਹੀਂ, ਪਰ ਮੈਂ ਪੰਜਾਬ ਦੇ ਲੋਕਾਂ ਲਈ ਬਰਾਬਰ ਲੜੀ ਹਾਂ, ਬਰਾਬਰ ਬੱਸਾਂ ਲੈ ਕੇ ਜਾਂਦੀ ਰਹੀ ਹਾਂ। ਮੈਂ ਸੋਚਦੀ ਸੀ ਜੇ ਮੇਰੀ ਨਹੀਂ ਬਚੀ, ਮੈਨੂੰ ਜਿੰਨੀ ਤਕਲੀਫ ਹੈ, ਪ੍ਰਾਈਵੇਟ ਨੌਕਰੀਆਂ ਕੀਤੀਆਂ ਬਾਈ ਜੀ, ਘੱਟੋ ਘੱਟ ਵੀਹ ਜਗ੍ਹਾ ਪ੍ਰਾਈਵੇਟ, ਪੱਚੀ ਜਗ੍ਹਾ ਪ੍ਰਾਈਵੇਟ ਨੌਕਰੀ ਕੀਤੀ ਹੋਊਗੀ, ਹਰ ਜਗ੍ਹਾ ਔਰਤ ਦਾ ਸ਼ੋਸ਼ਣ ਹੁੰਦਾ। ਹੁਣ ਹਾਰ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਪੀਜੀ ਚਲਾਈ ਹੈ ਆਪਣੀ, ਆਪਣਾ ਕੰਮ ਹੈ। ਹੁਣ ਇੱਜ਼ਤ ਦੀ ਰੋਟੀ ਲੱਗਿਆ ਖਾਣ, ਨਹੀਂ ਲੋਕਾਂ ਦੇ ਮੂਹਰੇ ਹੱਥ ਜੋੜਦਿਆਂ ਦੀ ਸਾਰੀ ਜ਼ਿੰਦਗੀ ਲੰਘ ਗਈ। ਹੋਇਆ ਕੀਤਾ ਕਿਹਨੇ? ਬਾਦਲ ਬਾਦਲ ਦਲ ਨੇ। ਬਾਦਲ ਦਲ ਨੇ ਜਿਵੇਂ ਵਿਹਲੀ ਕੀਤੀ ਤਾਂ ਮੈਂ ਲੋਕਾਂ ਦੇ ਘਰੇ ਮਤਲਬ ਪ੍ਰਾਈਵੇਟ ਨੌਕਰੀਆਂ ਕਰਨ ਗਈ ਤਾਂ ਉਹਨਾਂ ਦੇ ਹੱਥੋਂ ਜਲੀਲ ਹੁੰਦੀ ਰਹੀ।
ਤੇ ਪੰਥਕ ਸਭਾ 'ਚ ਕਦੋਂ ਵਿਚਰਨ ਲੱਗੇ ਫਿਰ? ਕਿ ਕਾਲਜ ਤੋਂ ਲੱਗੇ?
ਪੰਥਕ ਸਫਾਂ ਦਾ ਤਾਂ ਮਤਲਬ ਪਹਿਲਾਂ ਤੋਂ ਹੀ ਮਤਲਬ ਹੈਗਾ ਸੀ। ਜਦੋਂ ਅਸੀਂ ਦੇਖਣਾ ਕੋਈ ਸ਼ਹੀਦ ਹੋ ਗਿਆ, ਤੂਫਾਨ ਜਿਵੇਂ ਸ਼ਹੀਦ ਹੋਇਆ ਸੀਗਾ, ਜਾਂ ਬਹੁਤ ਮੁੰਡੇ ਇਹੋ ਜਿਹੇ ਸੀਗੇ, ਲਾਲੀ ਖੰਟ ਵਾਲਾ ਸੀਗਾ ਸਾਡੇ ਇਲਾਕੇ ਦੇ, ਬਹੁਤ ਸੀ ਮੁੰਡਾ, ਸ਼ੇਰ ਹੁੰਦਾ ਸੀ, ਕਾਲਾ ਹੁੰਦਾ ਸੀ, ਭਵਾਨੀਗੜ੍ਹੀਆ ਭਿੰਦਰ ਹੁੰਦਾ ਸੀ। ਜਦੋਂ ਮਤਲਬ ਇਹਨਾਂ ਦਾ ਦੇਖਣਾ ਨਾ ਅਖਬਾਰ ਦੇ ਵਿੱਚ ਮਤਲਬ ਫੋਟੋ ਇਹਨਾਂ ਦੀ ਆਉਣੀ, ਫਿਰ ਇਹਨਾਂ ਦੇ ਨਾਂ 'ਤੇ ਅਸੀਂ ਚੌਪਾਈ ਸਾਹਿਬ ਦੇ ਪਾਠ ਕਰਨੇ ਬੈਠ ਕੇ ਤਿੰਨ ਚਾਰ ਕੁੜੀਆਂ ਨੇ। ਅਤੇ ਪੰਥ ਨਾਲ ਸ਼ੁਰੂ ਤੋਂ ਹੀ ਪਿਆਰ ਹੈ, ਪੰਥ ਨਾਲ ਸ਼ੁਰੂ ਤੋਂ ਹੀ ਇੰਨਾ ਸੀਗਾ ਮਤਲਬ ਵੀ ਦੱਸ ਨਹੀਂ ਤੁਹਾਨੂੰ ਸਕਦੇ ਹੈਗੇ ਉਹ ਸਮਾਂ ਮਤਲਬ ਸਾਡੇ 'ਤੇ ਕਿਹੋ ਜਿਹਾ ਬੀਤਿਆ। ਜਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਲੱਚਰਤਾ ਪੈਦਾ ਕੀਤੀ, ਜਦੋਂ ਗਾਣੇ ਵਾਲੇ ਦੇਖਦੇ ਜਾਂ ਮਤਲਬ ਦੇਖਦੇ ਵੀ ਇਹ ਮਾਹੌਲ ਹੀ ਕਿੱਧਰ ਨੂੰ ਲੈ ਗਏ।
ਹੂੰ।
ਪਹਿਲਾਂ ਤਾਂ ਸਿੰਗਰਾਂ ਨੂੰ ਵਾੜਿਆ ਸਾਡੇ ਦੇ ਵਿੱਚ, ਗੀਤ ਗਾਉਣ ਲੱਗੇ ਹੈ ਨਾ। ਉਸ ਤੋਂ ਬਾਅਦ ਹੁਣ ਲੋਕ ਬੱਬੂ ਮਾਨ ਨੂੰ ਮਾੜਾ ਕਹਿੰਦੇ ਨੇ। ਬੱਬੂ ਮਾਨ ਦੀ ਜਿਹੜੀ ਅੰਦਰਲੀ ਸਥਿਤੀ ਸੀਗੀ, ਉਹਦਾ ਅੱਧਾ ਪਰਿਵਾਰ ਪੁਲਿਸ ਨੇ ਪਾੜਿਆ ਹੋਇਆ ਚੱਕ ਕੇ ਖਾੜਕੂਵਾਦ ਦੇ ਵਿੱਚ। ਇਹ ਖੁਦ ਪੁਲ ਮਤਲਬ ਪੁਲਿਸ ਨੇ ਮਤਲਬ ਇਹਦੇ ਨਾਲ ਵਧੀਕੀ ਕੀਤੀ ਹੋਈ ਹੈ, ਹਨਾ। ਜਦੋਂ ਬੰਦੇ ਨਾਲ ਅੱਤ ਦਰਜੇ ਦੀ ਵਧੀਕੀ ਹੋ ਜਾਂਦੀ ਹੈ, ਫਿਰ ਬੰਦਾ ਜਦ ਪਬਲਿਕ ਸਾਥ ਨਹੀਂ ਦਿੰਦੀ ਹੈਗੀ, ਫਿਰ ਬੰਦਾ ਟਿੱਕੇ ਕੋਈ ਘਰੇ ਬਹਿ ਜਾਂਦਾ, ਕੋਈ ਕਹਿੰਦਾ ਵੀ ਚਲੋ ਹੁਣ ਜਿੱਧਰ ਨੂੰ ਚੱਲ ਗਈ ਚੱਲ ਗਈ ਸਹੀ। ਹੁਣ ਅੰਮ੍ਰਿਤਪਾਲ ਦਾ ਮਾਮਲਾ ਸੀਗਾ, ਅੰਮ੍ਰਿਤਪਾਲ ਦੇ ਵਿੱਚ ਸਾਨੂੰ ਜਿੰਨੇ ਵੀ ਅਸੀਂ ਅੰਮ੍ਰਿਤਪਾਲ ਦੇ ਕੋਲ ਜਾਣੇ ਵਾਲੇ ਸੀਗੇ, ਸਾਨੂੰ ਕਿੰਨਾ ਟੌਰਚਰ ਕੀਤਾ ਗਿਆ। ਸਾਡਾ ਕਸੂਰ ਕੀ ਸੀਗਾ? ਕੀ ਕਸੂਰ ਸੀਗਾ ਸਾਡਾ? ਉਹ ਕਰ ਕੀ ਰਿਹਾ ਸੀ? ਮੈਨੂੰ ਇਹ ਨਹੀਂ ਸਮਝ ਲੱਗੀ ਹੁਣ ਤੱਕ ਵੀ ਅੰਮ੍ਰਿਤਪਾਲ ਦਾ ਕੋਈ ਇੱਕ ਕਸੂਰ ਤਾਂ ਸਰਕਾਰ ਦੱਸ ਦਿੰਦੀ। ਅਜਨਾਲੇ ਗਏ ਨੇ, ਕਹਿੰਦੇ ਵੀ ਹਾਂ ਅਜਨਾਲੇ ਸਰੂਪ ਲੈ ਕੇ ਗਏ ਨੇ, ਮਹਾਰਾਜ ਦਾ ਸਰੂਪ। ਕੌਮੀ ਇਨਸਾਫ ਮੋਰਚੇ ਤੇ ਮਹਾਰਾਜ ਦਾ ਸਰੂਪ ਅਸੀਂ ਲਈ ਬੈਠੇ ਹਾਂ, ਅਸੀਂ ਖੁਦੇ ਲਈ ਬੈਠੇ ਹਾਂ।
ਹੂੰ।
ਰਾਜਧਾਨੀ ਦੀ ਮਤਲਬ ਹੱਦ ਦੇ ਉੱਤੇ ਮਹਾਰਾਜ ਦਾ ਸਰੂਪ ਲਈ ਬੈਠੇ ਹਾਂ। ਇਹ ਤਾਂ ਕੱਲ੍ਹ ਨੂੰ ਸਾਨੂੰ ਉੱਥੇ ਵੀ ਗਲਤ ਕਹਿ ਦੇਣਗੇ ਵੀ ਉੱਥੇ ਗਲਤ ਲਈ ਬੈਠੇ ਹੋ।
ਜੀ। ਜੰਗਾਂ ਯੁੱਧਾਂ 'ਚ ਪਹਿਲਾਂ ਵੀ ਹੁੰਦਾ ਹੀ ਸੀ।
ਹੁੰਦਾ ਵੀ ਸੀ, ਹੁਣ ਵੀ ਹੁਣ ਵੀ ਹੁੰਦਾ, ਹੁਣ ਵੀ ਫੌਜੀ ਲੈ ਕੇ ਜਾਂਦੇ ਨੇ।
ਹੂੰ। ਜੀ।
ਪਹਿਲਾਂ ਵੀ ਮਹਾਰਾਜ ਦੇ ਸਰੂਪ
ਜਦੋਂ ਜਦੋਂ ਫੌਜ ਲੈ ਕੇ ਜਾਂਦੀ ਹੈ ਤੇ ਵਧੀਆ ਲੱਗਦਾ, ਜੇ ਇਹੋ ਜਿਹਾ ਨਿਸ਼ਾਨ ਸਾਹਿਬ ਫੌਜ ਦੇ ਝੂਲਦਾ ਤੇ ਉਹ ਕਹਿੰਦੇ ਜੀ
ਜਿਹੜਾ ਨਾ ਫਿਰ ਉੱਥੇ ਬੋਲੇ ਸੋ ਨਿਹਾਲ ਦਾ ਨਿਹਾਰਾ, ਹਾਂ ਮੋਦੀ ਖੁਦ ਲਾ ਕੇ ਆਇਆ, ਮੋਦੀ ਬੋਲੇ ਸੋ ਨਿਹਾਲ ਖੁਦ ਕਹਿ ਕੇ ਆਇਆ।
ਹਾਂ ਹਾਂ। ਹੂੰ।
ਜਦੋਂ ਤਾਂ ਇਹਨਾਂ ਨੂੰ ਸਾਡੀ ਜ਼ਰੂਰਤ ਹੈ ਉਦੋਂ ਤਾਂ ਬੋਲੇ ਸੋ ਨਿਹਾਲ ਚੰਗਾ ਲੱਗਦਾ, ਨਹੀਂ ਫਿਰ ਸਾਤੋਂ ਇਹਨਾਂ ਨੂੰ ਸੇਕ ਮਾਰਦਾ, ਹਨਾ।
ਹੂੰ। ਜੀ ਜੀ ਜੀ।
ਸਾਡੀ ਬਾਣੀ ਤੋਂ ਵੀ ਸੇਕ ਮਾਰਦਾ, ਸਾਡੇ ਬਾਣੇ ਤੋਂ ਵੀ ਸੇਕ ਮਾਰਦਾ।
ਜੀ।
ਹੁਣ ਵਿਛੋੜਾ ਸਭਾ ਦੇ ਦਿਨ ਚੱਲਦੇ ਨੇ, ਸਭਾ ਦਿਨ ਅਨੰਦਪੁਰ ਸਾਹਿਬ ਤੋਂ ਮਤਲਬ ਜਦੋਂ ਗੁਰੂ ਸਾਹਿਬ ਚੱਲੇ ਨੇ, ਜਦੋਂ ਵਿਛੋੜਾ ਪੈਂਦਾ, ਵਿਛੋੜਾ ਪੈਣ ਤੋਂ ਪਹਿਲਾਂ ਮਹਾਰਾਜ ਨੇ ਸਰਸਾ ਨਦੀ ਦੇ ਕਿਨਾਰੇ ਆਸਾ ਦੀ ਵਾਰ ਪੜ੍ਹੀ ਹੈ ਜਾਂ ਨਹੀਂ ਪੜ੍ਹੀ?
ਬਿਲਕੁਲ
ਠੀਕ ਹੈ, ਸ਼ਾਮ ਨੂੰ ਰਹਿਰਾਸ ਸਾਹਿਬ ਕੀਤਾ ਜਾਂ ਨਹੀਂ ਕੀਤਾ?
ਬਿਲਕੁਲ।
ਉਸ ਤੋਂ ਬਾਅਦ ਕੰਮੋ ਮਾਸ਼ਕੀ ਦੀ ਝੁੱਗੀ ਦੇ ਵਿੱਚ ਮਾਤਾ ਜੀ ਆਪਦੇ ਸਾਹਿਬਜ਼ਾਦਿਆਂ ਲਈ ਬੈਠੀ ਹੈ, ਉੱਥੇ ਵੀ ਪਾਠ ਕਰਦੀ ਹੈ ਆਪਦਾ, ਉੱਥੇ ਵੀ ਲਈ ਬੈਠੇ ਵੀ ਮਹਾਰਾਜ ਦਾ ਸਰੂਪ।
ਹੂੰ।
ਮਹਾਰਾਜ ਨੇ ਜਿਹੜੇ ਮਤਲਬ ਮਹਾਰਾਜ ਆਪ ਮਾਛੀਵਾੜੇ ਨੂੰ ਚਲੇ ਜਾਂਦੇ ਨੇ, ਜਦੋਂ ਚਮਕੌਰ ਦੀ ਗੜੀ ਦੇ ਵਿੱਚ ਜੰਗ ਹੁੰਦੀ ਉਦੋਂ ਵੀ ਮਹਾਰਾਜ ਦਾ ਸਰੂਪ ਸੀਗਾ ਉੱਥੇ, ਹਨਾ।
ਜੀ ਜੀ ਜੀ।
ਵੀ ਗੱਲ ਇਹ ਆ, ਦੇਖੋ ਗੁਰੂ ਸਾਤੋਂ ਵੱਖ ਨਹੀਂ ਹੋ ਸਕਦਾ। ਜਿੱਥੇ ਅਸੀਂ ਜਾਵਾਂਗੇ, ਜਿੱਥੇ ਅਸੀਂ ਆਪਦੇ ਚੰਗੇ ਮਕਸਦ ਲਈ ਜਾਵਾਂਗੇ, ਮਹਾਰਾਜ ਦੇ ਸਰੂਪ ਸਾਡੇ ਨਾਲ ਹੀ ਰਹਿਣਗੇ।
ਗੁਰੂ ਤਾਂ ਸਾਡੇ ਨਾਲ ਹੀ ਰਹਿਣਾ, ਅਸੀਂ ਗੁਰੂ ਨਾਲ।
ਚਾਹੇ ਗੁਟਕਾ ਸਾਹਿਬ ਦੇ ਰੂਪ ਦੇ ਵਿੱਚ ਹੋ ਗਏ, ਅੱਜ ਕੱਲ੍ਹ ਫੋਨਾਂ ਦੇ ਵਿੱਚ ਡਾਊਨਲੋਡ ਆਪਾਂ ਕਰ ਲੈਂਦੇ ਹਾਂ, ਮਹਾਰਾਜ ਦਾ ਸਰੂਪ ਸਾਡੀ ਬਾਣੀ ਸਾਡੇ ਨਾਲ ਰਹੂਗੀ। ਇਹ ਚਾਹੇ ਆਪਾਂ ਕਿਤੇ ਵੀ ਚੱਲ ਜਾਈਏ, ਸਾਡੀ ਬਾਣੀ ਸਾਡੇ ਨਾਲ ਰਹੂ।
ਹੂੰ, ਬਿਲਕੁਲ।